ਆਹ ਤਸਵੀਰਾਂ ਵੇਖੋ ਤੁਸੀਂ, ਪਹਿਲਾਂ ਪੁਲਿਸ ਨੇ ਘਰਾਂ ਦੇ ਤਾਲੇ ਤੋੜੇ ਆ। ਆਹ ਵੇਖੋ ਤੁਸੀਂ, ਪੁਲਿਸ ਮੁਲਾਜ਼ਮ ਤਾਲੇ ਤੋੜ ਰਿਹਾ ਹਥੌੜੇ ਦੇ ਨਾਲ। ਔਰ ਪਹਿਲਾਂ ਤਾਲੇ ਤੋੜੇ ਗਏ ਆ ਕਿਉਂਕਿ ਜੋ ਨਸ਼ੇ ਦਾ ਕਾਰੋਬਾਰ ਕਰਦੇ ਸੀ, ਉਹ ਆਪਣੇ ਘਰ ਛੱਡ ਕੇ ਤਾਲੇ ਲਗਾ ਕੇ ਘਰੋਂ ਭੱਜ ਗਏ ਸੀ। ਔਰ ਪੁਲਿਸ ਨੇ ਵਾਰੰਟਾਂ ਸਮੇਤ ਆ ਕੇ ਘਰਾਂ ਦੇ ਪਹਿਲਾਂ ਤਾਲੇ ਤੋੜੇ ਆ, ਫਿਰ ਇਹਨਾਂ ਘਰਾਂ ਦੇ ਤਾਲਿਆਂ ਦੇ ਉੱਤੇ ਸੀਲਾਂ ਲਗਾ ਦਿੱਤੀਆਂ, ਤਲਾਸ਼ੀ ਲਈ ਗਈ ਆ ਘਰਾਂ ਦੀ। ਔਰ ਵੇਖ ਸਕਦੇ ਹੋ ਤੁਸੀਂ, ਪੂਰਾ ਅਮਲਾ ਪੁਲਿਸ ਦਾ ਪਹੁੰਚਿਆ ਹੋਇਆ, SHO ਸਾਹਿਬ ਪਹੁੰਚੇ ਹੋਏ ਨੇ। ਔਰ ਆਹ ਵੇਖ ਸਕਦੇ ਹੋ ਤੁਸੀਂ, ਡਿਊਟੀ ਮੈਜਿਸਟ੍ਰੇਟ ਵੀ ਪਹੁੰਚੇ ਨੇ ਔਰ ਇਹਨਾਂ ਦੀ ਹਾਜ਼ਰੀ ਦੇ ਵਿੱਚ ਪੂਰੀ ਪੁਲਿਸ ਵੱਲੋਂ ਤਾਲੇ ਲਗਾਏ ਗਏ ਆ ਘਰਾਂ ਨੂੰ ਔਰ ਪੂਰੇ ਘਰਾਂ ਦੀ ਛਾਣਬੀਣ ਕੀਤੀ ਗਈ ਆ। ਇਹ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਹੋਰ ਕਿੰਨੇ ਘਰ ਜਿਹੜੇ ਆ, ਉਹਨਾਂ ਦੀ ਤਲਾਸ਼ੀ ਜਿਹੜੀ ਆ ਉਹ ਲਈ ਗਈ ਆ ਤੇ ਘਰਾਂ ਨੂੰ ਸੀਲ ਕੀਤਾ ਗਿਆ। ਨਾਲ ਸਰਪੰਚ ਮੌਜੂਦ ਨੇ ਪਿੰਡ ਦੇ, ਮੈਂਬਰ ਮੌਜੂਦ ਨੇ ਪਿੰਡ ਦੇ। ਔਰ ਡੀਡਾ ਸਾਂਸੀਆਂ ਪਿੰਡ ਦੀਨਾਨਗਰ ਵਿਖੇ, ਜਿੱਥੇ ਦੋ ਡੈੱਡ ਬੋਡੀਆਂ ਜਿਹੜੀਆਂ ਪਿਛਲੇ ਦਿਨੀਂ ਮਿਲੀਆਂ, ਝਾੜੀਆਂ ਦੇ ਵਿੱਚੋਂ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ ਨੇ। ਦੋ ਤਿੰਨ ਲਾਸ਼ਾਂ ਮਿਲਣ ਦੇ ਚੱਕਰ ਵਿੱਚ ਇਹ ਪੂਰਾ ਸਰਕਾਰ ਜਿਹੜੀ ਆ ਅਲਰਟ ਹੋ ਗਈ ਆ। ਆਹ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਕਿਵੇਂ ਪੁਲਿਸ ਛਾਣਬੀਣ ਕਰ ਰਹੀ ਆ ਘਰਾਂ ਦੀ ਔਰ ਇਹਨਾਂ ਘਰਾਂ ਨੂੰ ਪੂਰਾ ਸੀਲ ਕੀਤਾ ਜਾ ਰਿਹਾ ਹੈ। ਔਰ ਸਾਰੀਆਂ ਹੀ ਤਸਵੀਰਾਂ ਤੁਹਾਨੂੰ ਦੀਨਾਨਗਰ ਹਲਕੇ ਦੀਆਂ ਵਿਖਾ ਰਹੇ ਹਾਂ ਕਿ ਦੀਨਾਨਗਰ ਹਲਕੇ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਜਿੰਨੇ ਵੀ ਪਰਿਵਾਰ ਸੀ, ਉਹਨਾਂ ਦੇ ਸਾਰੇ ਹੀ ਘਰਾਂ ਨੂੰ ਸੀਲ ਕੀਤਾ ਜਾ ਰਿਹਾ ਸਰਕਾਰ ਵੱਲੋਂ। ਇਹਨਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਜ਼ਬਤ ਕੀਤੀ ਜਾਵੇਗੀ ਜੋ ਨਸ਼ੇ ਦਾ ਕਾਰੋਬਾਰ ਕਰਦੇ ਨੇ। ਔਰ ਤਸਵੀਰਾਂ ਵੇਖੋ ਤੁਸੀਂ ਕਿ ਦੀਨਾਨਗਰ ਵਿੱਚ ਪੁਲਿਸ ਕਿਵੇਂ ਉਹਨਾਂ ਘਰਾਂ ਦੇ ਉੱਤੇ ਛਾਪੇਮਾਰੀ ਕਰ ਰਹੀ ਹੈ ਜਿਹੜੇ ਘਰ ਹੋਰ ਵੀ ਸ਼ੱਕੀ ਨੇ। ਔਰ ਆਹ ਜਿਹੜੇ ਪਰਿਵਾਰ ਹੈ, ਇਹ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਵਿੱਚ ਇਹਨਾਂ ਦੀ ਲਿਸਟ ਦੇ ਵਿੱਚ ਨਾਂ ਔਰ ਇਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ। ਉਹ ਘਰ-ਬਾਰ ਛੱਡ ਕੇ ਖਾਲੀ ਚਲੇ ਗਏ ਨੇ, ਕਿਤੇ ਦੂਰ ਚਲੇ ਗਏ ਨੇ। ਔਰ ਪੁਲਿਸ ਵੱਲੋਂ ਜੋ ਸਰਕਾਰ ਵੱਲੋਂ ਪੁਲਿਸ ਨੂੰ ਹਦਾਇਤਾਂ ਮਿਲੀਆਂ ਨੇ, ਜੋ ਨੋਟੀਫਿਕੇਸ਼ਨਾਂ ਆਈਆਂ ਨੇ, ਉਸ ਦੇ ਵਿੱਚ ਪੁਲਿਸ ਕੋਲ ਆਹ ਵੇਖ ਸਕਦੇ ਹੋ ਤੁਸੀਂ, ਹੁਣ ਸੀਲਾਂ ਜਿਹੜੀਆਂ ਲਗਾਈਆਂ ਜਾਣਗੀਆਂ। ਦੂਸਰੇ ਪਰਿਵਾਰ ਦਾ ਵੀ ਤਾਲਾ ਤੋੜਿਆ ਜਾ ਰਿਹਾ। ਔਰ ਆਹ ਤਸਵੀਰਾਂ ਬਾਰ-ਬਾਰ ਅਸੀਂ ਵਿਖਾ ਰਹੇ ਹਾਂ ਕਿਉਂਕਿ ਕੋਈ ਭੁਲੇਖੇ ਵਿੱਚ ਨਾ ਰਹੇ ਕਿ ਨਸ਼ੇ ਦਾ ਕਾਰੋਬਾਰ ਕਰਕੇ ਅਸੀਂ ਬਹੁ ਮੰਜ਼ਲੀ ਇਮਾਰਤਾਂ ਪਾ ਲਵਾਂਗੇ ਜਾਂ ਅਸੀਂ ਹੋਰ ਵੀ ਕਈ ਕੁਝ ਬਣਾ ਲਵਾਂਗੇ। ਲੇਕਿਨ ਪੁਲਿਸ ਜਿਹੜੀ ਹੈ, ਹੁਣ ਸਰਕਾਰ ਪੁਲਿਸ ਨੂੰ ਜੋ ਵੀ ਆਰਡਰ ਦੇ ਰਹੀ ਹੈ, ਪੁਲਿਸ ਉਹਨਾਂ ਆਰਡਰਾਂ ਨੂੰ ਮੰਨ ਰਹੀ ਹੈ। ਔਰ ਵੇਖ ਸਕਦੇ ਹੋ ਤੁਸੀਂ ਕਿ ਹੁਣ ਇਹ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਜ਼ਿਆਦਾ ਜਾਇਦਾਦਾਂ ਨਹੀਂ ਬਣਾ ਸਕਣਗੇ। ਇਹਨਾਂ ਨੂੰ ਨਸ਼ੇ ਦਾ ਕਾਰੋਬਾਰ ਛੱਡਣਾ ਹੀ ਪਏਗਾ, ਕਿਉਂਕਿ ਨੌਜਵਾਨੀ ਪੀੜ੍ਹੀ ਜਿਹੜੀ ਹੈ ਉਹ ਗਰਕ ਹੁੰਦੀ ਜਾ ਰਹੀ। ਪੰਜਾਬ ਦੇ ਵਿੱਚ ਅਕਸਰ ਹੀ ਹਾਲਾਤ ਖਰਾਬ ਹੁੰਦੇ ਜਾ ਰਹੇ। ਇਸ ਕਰਕੇ ਸਰਕਾਰ ਨੂੰ ਇਸ ਵੇਲੇ ਵੱਡਾ ਐਕਸ਼ਨ ਲੈਣਾ ਪਿਆ, ਕਿਉਂਕਿ ਬਦਲਾਅ ਵਾਲੀ ਸਰਕਾਰ ਹੈ। ਬਦਲਾਅ ਵਾਲੀ ਸਰਕਾਰ ਨੂੰ ਪਹਿਲਾਂ ਹੀ ਇਸ ਦੀ ਜਿਹੜੀ ਹੈ ਖਮਿਆਜਾ ਝੱਲਣਾ ਪਿਆ, ਕਿਉਂਕਿ ਨਸ਼ੇ ਦਾ ਜੋ ਕਾਰੋਬਾਰ ਆ ਉਹ ਬੰਦ ਨਹੀਂ ਸੀ ਹੋ ਰਿਹਾ। ਹੁਣ ਮੁੱਖ ਮੰਤਰੀ ਸਾਹਿਬ ਨੇ ਆਰਡਰ ਕਰ ਦਿੱਤੇ ਨੇ ਕਿ ਇਹਨਾਂ ਦੇ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੀ ਜੋ ਜਿੰਨੀਆਂ ਵੀ ਜਾਇਦਾਦਾਂ ਉਹ ਜ਼ਬਤ ਕੀਤੀਆਂ ਜਾਣ, ਇਹਨਾਂ ਨੂੰ ਸੀਲਾਂ ਲਗਾਈਆਂ ਜਾਣ, ਇਹਨਾਂ ਦੇ ਤਾਲੇ ਲਗਾਏ ਜਾਣ ਔਰ ਜਿੱਥੋਂ ਤੱਕ ਹੋ ਸਕੇ ਤਾਂ ਬੁਲਡੋਜ਼ਰ ਤੱਕ ਵੀ ਫੇਰੇ ਜਾਣ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਕੋਈ ਵੀ ਨਸ਼ੇ ਦਾ ਕਾਰੋਬਾਰ ਕਰਨ ਵਾਲਾ ਇਹੋ ਜਿਹੀਆਂ ਆਪਣੀਆਂ ਰਿਹਾਇਸ਼ਾਂ ਜਾਂ ਬਿਲਡਿੰਗਾਂ ਜਾਂ ਕੁਝ ਵੀ ਖਰੀਦਦਾ, ਸਾਰੀ ਜਿਹੜੀ ਆ ਛਾਣਬੀਣ ਕੀਤੀ ਜਾ ਰਹੀ ਆ ਔਰ ਪਿੰਡ ਦੇ ਸਰਪੰਚ ਵੀ ਨਾਲ ਨੇ। ਡੀਡਾ ਸਾਂਸੀਆਂ ਪਿੰਡ ਦੀਨਾ ਨਗਰ ਦਾ, ਦੀਨਾ ਨਗਰ ਵਿੱਚ ਪਿਛਲੇ ਦਿਨੀ ਦੋ ਤਿੰਨ ਡੈੱਡ ਬੋਡੀਆਂ ਝਾੜੀਆਂ ਵਿੱਚੋਂ ਮਿਲੀਆਂ ਨੌਜਵਾਨਾਂ ਦੀਆਂ, ਜਿਸ ਕਰਕੇ ਸਰਕਾਰ ਨੂੰ ਅਲਰਟ ਹੋਣਾ ਪਿਆ। ਵੇਖ ਸਕਦੇ ਹੋ, ਪੁਲਿਸ ਗੱਡੀਆਂ ਦੇ ਨਾਲ ਪਹੁੰਚੀ ਆ ਔਰ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਮ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ। ਕੋਈ ਵੀ ਨਸ਼ੇ ਦੇ ਨਾਲ ਜੁੜਨ ਵਾਸਤੇ, ਕੋਈ ਵੀ ਨਸ਼ੇ ਦਾ ਕਾਰੋਬਾਰ ਕਰਨ ਵਾਲਾ ਬੰਦਾ ਜਿਹੜਾ ਉਹ ਅਲਰਟ ਹੋ ਸਕੇ। ਆਹ ਵੇਖ ਸਕਦੇ ਹੋ, ਸੀਲਾਂ ਲੱਗ ਰਹੀਆਂ ਨੇ ਔਰ ਸਰਕਾਰੀ ਸੀਲਾਂ। ਹੁਣ ਇਸ ਨੂੰ ਕੋਈ ਨਹੀਂ ਖੋਲ ਸਕਦਾ, ਕੋਈ ਇਸ ਦੇ ਅੰਦਰ ਐਂਟਰ ਨਹੀਂ ਹੋ ਸਕਦਾ। ਹੁਣ ਇਹ ਕਿੰਨਾ ਸਮਾਂ ਇਹ ਘਰ ਜਿਹੜੇ ਐਵੇਂ ਰਹਿਣਗੇ ਔਰ ਨਿਲਾਮੀ ਵੀ ਹੋਵੇਗੀ ਜਾਂ ਕਿਵੇਂ ਹੋਵੇਗਾ, ਇਹ ਅਗਲੀ ਪ੍ਰਕਿਰਿਆ ਜਦੋਂ ਅੱਗੇ ਹੋਰ ਕੋਈ ਮੈਸੇਜ ਆਉਣਗੇ ਤੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਵੇਖੋ, ਸੀਲਾਂ ਲੱਗਦੀਆਂ ਘਰਾਂ ਨੂੰ। ਇਹ ਡੀਡਾ ਸਾਂਸੀਆਂ ਪਿੰਡ ਦੀਨਾਨਗਰ ਹਲਕੇ ਦਾ ਪੈਣ ਵਾਲਾ ਪਿੰਡ ਹੈ, ਜਿੱਥੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਦੇ ਘਰਾਂ ਨੂੰ ਸੀਲਾਂ ਲਗਾਈਆਂ ਜਾ ਰਹੀਆਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।